ਸਿੰਘ ਲੰਬੇ ਪੈ ਰਹੇ, ਕਹੈਂ ਪੜੇ ਕਬ ਰਾਤ।
ਕਹਿੰਦੇ ਸਿੰਘ ਉਹਨਾਂ ਮੋਰਚਿਆਂ ਦੇ ਵਿੱਚ ਲੰਮੇ ਪਏ ਰਹੇ ਨੇ ਧਰਤੀ ਦੇ ਉੱਤੇ, ਕਿਉਂਕਿ ਗੋਲੇ ਚੱਲ ਰਹੇ ਨੇ, ਗੋਲੀਆਂ ਵਰ ਰਹੀਆਂ ਨੇ, ਤੇ ਉਹਨਾਂ ਸਿੰਘਾਂ ਨੇ ਆਪਣੇ ਮੋਰਚੇ ਲਾਏ ਹੋਏ ਨੇ ਤੇ ਉਡੀਕ ਕਰ ਰਹੇ ਨੇ ਵੀ ਕਦੋਂ ਰਾਤ ਹੋਵੇ ਤੇ ਕਦੋਂ ਸਾਨੂੰ ਮੌਕਾ ਮਿਲੇ।
ਤੁਰਕ ਕਹੈਂ ਹੋਤ ਦਿਨ ਕੈ, ਕਰੀਏ ਸਿੰਘਨ ਘਾਤ।
ਤਦੋਂ ਤੁਰਕ ਕਹਿੰਦੇ ਨੇ ਵੀ ਦਿਨ ਖੜ੍ਹੇ ਖੜ੍ਹੇ ਸਿੰਘਾਂ ਦਾ ਅਸੀਂ ਘਾਤ ਕਰ ਦਈਏ, ਅਸੀਂ ਇਹਨਾਂ ਨੂੰ ਮਾਰ ਮੁਕਾਈਏ, ਖਾਤਮਾ ਕਰ ਦਈਏ ਸਿੰਘਾਂ ਦਾ।
ਚੌਪਈ। ਤਉ ਕਿਛ ਢੁਕਿਓ ਦਿਖਿਓ ਦਿਨ ਨੇੜੈ, ਤੁਰਕ ਕਹੈਂ ਸਿੰਘ ਮਰੇ ਨ ਘੇਰੈ।
ਤਾਂ ਦੇਖਦੇ ਨੇ ਕਿ ਦਿਨ ਨੇੜੇ ਢੁਕ ਗਿਆ ਹੈ, ਪਿਛਲਾ ਪਹਿਰ ਹੋ ਗਿਆ ਹੈ, ਸੂਰਜ ਢਲਦਾ ਢਲਦਾ ਜਾ ਰਿਹਾ ਹੈ। ਇਉਂ ਵੇਖਿਆ ਸਿੰਘਾਂ ਨੇ, ਤੁਰਕ ਕਹੈ ਸਿੰਘ ਮਰੈ ਨਾ ਘੇਰੈ। ਤੁਰਕ ਆਪਸ ਵਿੱਚ ਕਹਿੰਦੇ ਹਨ ਕਿ ਸਿੰਘਾਂ ਨੇ ਘੇਰਿਆ ਹੋਇਆ ਵੀ ਨਹੀਂ ਮਰਨਾ, ਹੁਣ ਰਾਤ ਪੈਣ ਲੱਗੀ ਹੈ, ਇਹ ਘੇਰਾ ਵੀ ਪਾ ਰੱਖੀਏ ਤਾਂ ਵੀ ਸਿੰਘ ਘੇਰੇ ਵਿੱਚ ਕਾਬੂ ਨਹੀਂ ਆ ਸਕਦੇ। ਸਿੰਘਾਂ ਨੂੰ ਤਾਂ ਰਾਤ ਨੂੰ ਦਿਨ ਚੜ੍ਹਦਾ ਹੈ, ਜੇ ਰਾਤ ਪੈ ਗਈ ਤਾਂ ਇਹਨਾਂ ਸ਼ੇਰ ਬਣ ਜਾਣਾ ਹੈ, ਫਿਰ ਇਹਨਾਂ ਅੱਗੇ ਸਾਡੀ ਬਾਂਹ ਨਹੀਂ ਚੱਲਣੀ, ਕਿਉਂਕਿ ਰਾਤ ਦੇ ਹਨੇਰੇ ਵਿੱਚ ਇਹ ਜ਼ਿਆਦਾ ਖੂੰਖਾਰ ਹੋ ਜਾਂਦੇ ਨੇ।
ਦਾਰੂ ਸਿੱਕੋ ਇਨ ਮੁੱਕ ਗਇਓ, ਭੁੱਖੇ ਪਿਆਸੋ ਇਨ ਬਲ ਗਇਓ।
ਆਖਦੇ ਨੇ ਸਿੰਘਾਂ ਦੇ ਕੋਲੇ ਦਾਰੂ ਸਿੱਕਾ ਮੁੱਕ ਚੁੱਕਾ ਹੈ, ਕਿਉਂਕਿ ਤੜਕੇ ਤੋਂ ਸਵਖਤੇ ਤੋਂ ਜੰਗ ਚੱਲ ਰਹੀ ਹੈ, ਨਾ ਪੀਣ ਵਾਸਤੇ ਪਾਣੀ ਮਿਲਿਆ ਹੈ, ਨਾ ਕੋਲ ਬਹੁਤੇ ਚੰਗੇ ਹਥਿਆਰ ਨੇ, ਸਾਹਮਣੇ ਤੋਪਾਂ ਬੀੜੀਆਂ ਹੋਈਆਂ ਨੇ ਤੇ khalsa ਇੱਕਦਮ ਝੁੱਕ ਕੇ ਆਰਾਮ ਨਾਲ ਮੋਰਚਿਆਂ ਦੇ ਵਿੱਚ ਬੈਠਾ ਹੈ, ਉੱਪਰ ਗੋਲੇ ਚੱਲ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ। ਤਾਂ ਆਖਦੇ ਨੇ ਭੁੱਖੇ ਪਿਆਸੇ ਉਹ ਸਿੰਘ ਬੜੇ ਸਿਦਕ ਦੇ ਵਿੱਚ, ਬੜੇ ਬਲ ਦੇ ਨਾਲ ਡਟੇ ਹੋਏ ਨੇ।
ਕਰੋ ਹੱਲਾ ਇਨ ਲਈਏ ਮਾਰ, ਮਲੇਰੀਅਨ ਨੇਮ ਕਰੀ ਵਿਚਾਰ।
ਤਦੋਂ ਆਖਦੇ ਨੇ ਮਲੇਰੀਏ ਤੁਰਕ ਸੋਚਦੇ ਨੇ ਕਿ ਸਲਾਹ ਕਰਦੇ ਨੇ ਵੀ ਇਹਨਾਂ ਨਾ ਪਾਣੀ ਪੀਤਾ ਨਾ ਕੁਝ ਖਾਧਾ ਹੈ, ਇਹਨਾਂ ਕੋਲ ਹਥਿਆਰ ਵੀ ਬਹੁਤੇ ਨਹੀਂ ਹੈ, ਆਪਾਂ ਹੁਣ ਹੱਲਾ ਕਰੀਏ, ਆਪਾਂ ਵਿਚਾਰ ਕਰੀਏ ਤੇ ਇਹਨਾਂ ਨੂੰ ਮਾਰ ਲਈਏ।